ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਮੈਂਬਰ ਸਾਹਿਬ ਨੇ ਪੁੱਛਿਆ ਕਿ ਇਹਨਾਂ ਦੇ ਬੁਢਲਾਡੇ ਡਿਪੂ ਦੇ ਵਿੱਚ 98 ਬੱਸਾਂ ਹਨ, ਪਰ 20 ਕੰਡਮ ਹੋ ਗਈਆਂ। ਇੱਥੇ ਮੈਂ ਦੱਸ ਦਿਆਂ, 98 ਬੱਸਾਂ ਨਹੀਂ ਸੀ ਇਹਨਾਂ ਦੇ ਡਿਪੂ 'ਚ। ਇਹਨਾਂ ਦੇ ਡਿਪੂ 'ਚ 81 ਬੱਸਾਂ ਦਾ ਫਲੀਟ ਸੀ, ਉਹਦੇ ਚੋਂ 8 ਕੰਡਮ ਹੋਈਆਂ ਤੇ ਜਿਹੜੀਆਂ ਦੋ ਬਰਨਾਲਾ ਡਿਪੂ ਨੂੰ ਭੇਜੀਆਂ, ਉਹਦੇ ਵਿੱਚ ਅਸੀਂ ਦੋ ਬੱਸਾਂ ਇਹਨਾਂ ਨੂੰ ਇੱਕ ਪਟਿਆਲੇ ਤੋਂ ਤੇ ਇੱਕ ਕਪੂਰਥਲੇ ਡਿਪੂ ਤੋਂ ਭੇਜਤੀ ਆ। ਬਾਕੀ ਜਿਹੜੀਆਂ 8 ਜਿਹੜੀਆਂ ਕੰਡਮ ਬੱਸਾਂ, ਉਹਦੇ ਵਿੱਚ ਅਸੀਂ ਇਹਨਾਂ ਨੂੰ ਨਵੀਆਂ ਬੱਸਾਂ ਪਾਉਣੀਆਂ ਜਲਦੀ, ਜਿਹੜੇ ਇਹਨਾਂ ਦੇ ਰੂਟ ਬੰਦ ਆ ਉਹਦੇ 'ਚ ਇਹਨਾਂ ਨੂੰ ਦੇ ਦਿਆਂਗੇ, ਜਿਹੜੀਆਂ ਕਿ 200 ਵੱਡੀਆਂ ਬੱਸਾਂ ਇਸੇ 'ਚ ਸੰਨ 'ਚ ਪੈ ਜਾਣੀਆਂ ਆਪਣੀਆਂ ਤੇ ਬਾਕੀ 100 ਮਿੱਡੀ ਬੱਸਾਂ ਪੈਣੀਆਂ। ਉਹਦੇ 'ਚੋਂ ਜਿਹੜੇ ਛੋਟੇ ਰੂਟ ਹੋਣਗੇ, ਜਿੱਥੇ ਸਟੂਡੈਂਟ ਜਾਂਦੇ ਸਕੂਲਾਂ ਨੂੰ, ਉੱਥੇ ਮਿੱਡੀ ਬੱਸਾਂ ਇਹਨਾਂ ਦੇ ਡਿਪੂ ਨੂੰ ਦਿੱਤੀਆਂ ਜਾਣ। ਜਿਹੜੀ ਘਾਟ ਆ ਇਹਨਾਂ ਦੇ, ਘੱਟ ਚੱਲਦੇ ਆ ਰੋਡ ਤੇ ਇਹਨਾਂ ਦੇ ਆਪਣੇ ਰੂਟ, ਉਹ ਰੂਟ ਜਿਹੜੇ ਆ ਜਲਦੀ ਚਾਲੂ ਕਰ ਦਿੱਤੇ ਜਾਣਗੇ ਜੀ।
Supplementary sir.
ਜੀ ਸਰ।
ਸਰ, 45 ਸਾਲ ਪਹਿਲਾਂ ਡਿਪੂ ਬਣਿਆ ਸੀ, ਪੁਰਾਣਾ ਡਿਪੂ ਸਾਡਾ। 6 ਮਹੀਨੇ ਪਹਿਲਾਂ 98 ਬੱਸਾਂ ਸੀ ਸਰ। ਚਲੋ 20 ਕੰਡਮ ਹੁੰਦੀ ਰਹਿੰਦੀ ਹੈ, ਉਹ ਕੰਡਮਾਂ ਹੋ ਗਈਆਂ। ਜਿਹੜੇ ਛੋਟੇ ਰੂਟ ਸੀ ਸਾਰੇ ਪਿੰਡਾਂ ਵਾਲੇ ਸਾਰੇ ਬੰਦ ਹੋ ਗਏ। ਖੁਦ ਇਹਨਾਂ ਜਵਾਬ 'ਚ ਵੀ ਲਿਖਿਆ ਵੀ 8 ਰੂਟ ਬੰਦ ਪਏ ਹਨ। ਸੋ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੀ ਚਲੋ ਦੋ, ਤੁਹਾਡਾ ਧੰਨਵਾਦ ਹੈ ਕਿ ਤੁਸੀਂ ਬਰਨਾਲਾ ਡਿਪੂ ਦੀ ਦੋ ਬੱਸਾਂ ਦਿੱਤੀਆਂ ਸੀਆਂ, ਉਹ ਸਾਨੂੰ ਵਾਪਸ ਕਰਤੀਆਂ, ਤਿੰਨ ਬੱਸਾਂ ਹੋਰ ਆ ਗਈਆਂ। ਸਰ, ਘੱਟੋ ਘੱਟ 20 ਬੱਸਾਂ ਦੀ ਸਾਨੂੰ ਡਿਮਾਂਡ ਹੈ, ਤਾਂ ਜੋ ਜਿਹੜੇ ਰੂਟ ਬੰਦ ਹੋਈ ਹੋ ਜਾਣਾ, ਕਿਉਂਕਿ ਲੰਮੇ ਰੂਟ ਸਾਡਾ ਇੱਕ ਨਾ ਜਿਹੜਾ ਬੁਢਲਾਡਾ ਡਿਪੂ ਹੈ ਸਰ, ਇਹ ਇੱਕ ਸਾਈਡ ਤੇ ਹੈ, ਰਤੀਆ ਸਾਈਡ ਤੇ ਹੈ। ਇਹ 'ਚ ਦੂਜੇ ਹੋਰ ਡਿਪੂਆਂ ਦੀ ਬੱਸਾਂ ਨਹੀਂ ਆਉਂਦੀਆਂ, ਸਿਰਫ ਸਾਡੇ ਇਸ ਡਿਪੂਆਂ ਦੀ ਬੱਸਾਂ ਹੀ ਆਉਂਦੀਆਂ ਨੇ। ਇੱਕ ਤਾਂ ਹੁੰਦਾ ਨਾ ਕੋਈ ਵੱਡਾ ਬਰਨਾਲਾ ਡਿਪੂ ਹੈ, ਸੰਗਰੂਰ, ਲੁਧਿਆਣਾ ਹੋਰ ਹੈ, ਉਹਨਾਂ ਦੇ ਵੱਖ-ਵੱਖ ਰੂਟਾਂ ਦੀਆਂ ਹਿਮਾਚਲ 'ਚ ਵੀ ਆ ਜਾਂਦੀਆਂ ਨੇ, ਹਰਿਆਣੇ 'ਚ ਵੀ ਆ ਜਾਂਦੀਆਂ ਨੇ। ਸਾਡੇ ਮੇਰੇ ਡਿਪੂ ਦੇ ਵਿੱਚ, ਬੁਢਲਾਡਾ ਡਿਪੂ ਦੇ ਵਿੱਚ ਸਿਰਫ ਮੇਰੇ ਹੀ ਡਿਪੂ ਦੀ ਬੱਸਾਂ ਹੀ ਚੱਲਦੀਆਂ ਨੇ ਸਰ, ਬਾਹਰ ਡਿਪੂ ਦਾ ਬੱਸ ਨਹੀਂ ਆਉਂਦੀ। ਸੋ ਬੇਨਤੀ ਹੈ ਤੁਹਾਡੇ ਜਰੀਏ ਕਿ ਮੰਤਰੀ ਜੀ ਨੂੰ ਕਿ ਸਾਡੀਆਂ ਬੱਸਾਂ ਸਾਨੂੰ 20 ਦੇ ਕਰੀਬ ਬੱਸਾਂ ਦਿਓ, ਤਾਂ ਜੋ ਅਸੀਂ ਪਿੰਡਾਂ ਦੇ ਰੂਟ ਚਲਾ ਸਕੀਏ। ਇਹ ਕਦੋਂ ਤੱਕ ਇਹ ਦੇ ਦਿਓਗੇ ਸਰ?
ਜੀ ਮੰਤਰੀ ਜੀ, ਕਦੋਂ ਤੱਕ ਚਲਾ ਦਿਓਗੇ? ਦੋਵਾਂ ਨਾਲ ਹੀ ਸਰਨਾ।
ਮਾਨਯੋਗ ਸਪੀਕਰ ਸਾਹਿਬ, 83 ਬੱਸਾਂ ਕਿਲੋਮੀਟਰ ਸਕੀਮ ਤੇ ਵੀ ਹਾਇਰ ਕੀਤੀਆਂ ਜਾ ਰਹੀਆਂ। ਅਸੀਂ ਇਹਨਾਂ ਦੀ ਜਿਹੜੀ ਮੰਗ ਆ ਉਹਨੂੰ ਮੁੱਖ ਤੌਰ ਤੇ ਵੇਖਦੇ ਹੋਏ ਪਹਿਲਾਂ ਇਹਨਾਂ ਦੇ ਡਿਪੂ ਦੇ ਜਿੰਨੇ ਰੂਟ ਚੱਲਦੇ ਸੀ, ਪਹਿਲਾਂ ਉਹ ਸਾਰੇ ਚਲਾ ਦਾਂਗੇ। ਉਹਦੇ ਬਾਅਦ ਜਿਹੜੇ ਕੋਈ ਹੋਰ ਵੀ ਵਾਇਬਿਲਟੀ ਵੇਖ ਲਾਂਗੇ। ਜਿਹੜੇ 8 ਬੰਦ, ਉਹਦੇ ਪਹਿਲ ਦੇ ਆਧਾਰ ਤੇ ਹੀ ਚਲਾ ਦਾਂਗੇ ਜਦੋਂ ਹੀ ਆ ਜਾਂਦੀਆਂ ਬੱਸਾਂ ਜੀ। ਧੰਨਵਾਦ ਜੀ।
ਵਾਹ ਜੀ ਵਾਹ, thank you. Sir Davinderjit Singh Ladi ji, Dhol Sahib.
1489 ਜੀ।
ਸਰਦਾਰ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ।
ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਮੈਂਬਰ ਸਾਹਿਬ ਨੇ ਪੁੱਛਿਆ ਕਿ ਇਹਨਾਂ ਦੇ ਬੁਢਲਾਡੇ ਡਿਪੂ ਦੇ ਵਿੱਚ 98 ਬੱਸਾਂ ਹਨ, ਪਰ 20 ਕੰਡਮ ਹੋ ਗਈਆਂ। ਇੱਥੇ ਮੈਂ ਦੱਸ ਦਿਆਂ, 98 ਬੱਸਾਂ ਨਹੀਂ ਸੀ ਇਹਨਾਂ ਦੇ ਡਿਪੂ 'ਚ। ਇਹਨਾਂ ਦੇ ਡਿਪੂ 'ਚ 81 ਬੱਸਾਂ ਦਾ ਫਲੀਟ ਸੀ, ਉਹਦੇ ਚੋਂ 8 ਕੰਡਮ ਹੋਈਆਂ ਤੇ ਜਿਹੜੀਆਂ ਦੋ ਬਰਨਾਲਾ ਡਿਪੂ ਨੂੰ ਭੇਜੀਆਂ, ਉਹਦੇ ਵਿੱਚ ਅਸੀਂ ਦੋ ਬੱਸਾਂ ਇਹਨਾਂ ਨੂੰ ਇੱਕ ਪਟਿਆਲੇ ਤੋਂ ਤੇ ਇੱਕ ਕਪੂਰਥਲੇ ਡਿਪੂ ਤੋਂ ਭੇਜਤੀ ਆ। ਬਾਕੀ ਜਿਹੜੀਆਂ 8 ਜਿਹੜੀਆਂ ਕੰਡਮ ਬੱਸਾਂ, ਉਹਦੇ ਵਿੱਚ ਅਸੀਂ ਇਹਨਾਂ ਨੂੰ ਨਵੀਆਂ ਬੱਸਾਂ ਪਾਉਣੀਆਂ ਜਲਦੀ, ਜਿਹੜੇ ਇਹਨਾਂ ਦੇ ਰੂਟ ਬੰਦ ਆ ਉਹਦੇ 'ਚ ਇਹਨਾਂ ਨੂੰ ਦੇ ਦਿਆਂਗੇ, ਜਿਹੜੀਆਂ ਕਿ 200 ਵੱਡੀਆਂ ਬੱਸਾਂ ਇਸੇ 'ਚ ਸੰਨ 'ਚ ਪੈ ਜਾਣੀਆਂ ਆਪਣੀਆਂ ਤੇ ਬਾਕੀ 100 ਮਿੱਡੀ ਬੱਸਾਂ ਪੈਣੀਆਂ। ਉਹਦੇ ਚੋਂ ਜਿਹੜੇ ਛੋਟੇ ਰੂਟ ਹੋਣਗੇ, ਜਿੱਥੇ ਸਟੂਡੈਂਟ ਜਾਂਦੇ ਸਕੂਲਾਂ ਨੂੰ, ਉੱਥੇ ਮਿੱਡੀ ਬੱਸਾਂ ਇਹਨਾਂ ਦੇ ਡਿਪੂ ਨੂੰ ਦਿੱਤੀਆਂ ਜਾਣ। ਜਿਹੜੀ ਘਾਟ ਆ ਇਹਨਾਂ ਦੇ, ਘੱਟ ਚੱਲਦੇ ਆ ਰੋਡ ਤੇ ਇਹਨਾਂ ਦੇ ਆਪਣੇ ਰੂਟ, ਉਹ ਰੂਟ ਜਿਹੜੇ ਆ ਜਲਦੀ ਚਾਲੂ ਕਰ ਦਿੱਤੇ ਜਾਣਗੇ।
Supplementary sir.
ਜੀ ਸਰ।
ਸਰ, 45 ਸਾਲ ਪਹਿਲਾਂ ਡਿਪੂ ਬਣਿਆ ਸੀ, ਪੁਰਾਣਾ ਡਿਪੂ ਸਾਡਾ। 6 ਮਹੀਨੇ ਪਹਿਲਾਂ 98 ਬੱਸਾਂ ਸੀ ਸਰ। ਚਲੋ 20 ਕੰਡਮ ਹੁੰਦੀ ਰਹਿੰਦੀ ਹੈ, ਉਹ ਕੰਡਮਾਂ ਹੋ ਗਈਆਂ। ਜਿਹੜੇ ਛੋਟੇ ਰੂਟ ਸੀ ਸਾਰੇ ਪਿੰਡਾਂ ਵਾਲੇ ਸਾਰੇ ਬੰਦ ਹੋ ਗਏ। ਖੁਦ ਇਹਨਾਂ ਜਵਾਬ 'ਚ ਵੀ ਲਿਖਿਆ ਵੀ 8 ਰੂਟ ਬੰਦ ਪਏ ਹਨ। ਸੋ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੀ ਚਲੋ ਦੋ, ਤੁਹਾਡਾ ਧੰਨਵਾਦ ਹੈ ਕਿ ਤੁਸੀਂ ਬਰਨਾਲਾ ਡਿਪੂ ਦੀ ਦੋ ਬੱਸਾਂ ਦਿੱਤੀਆਂ ਸੀਆਂ, ਉਹ ਸਾਨੂੰ ਵਾਪਸ ਕਰਤੀਆਂ, ਤਿੰਨ ਬੱਸਾਂ ਹੋਰ ਆ ਗਈਆਂ। ਸਰ, ਘੱਟੋ ਘੱਟ 20 ਬੱਸਾਂ ਦੀ ਸਾਨੂੰ ਡਿਮਾਂਡ ਹੈ, ਤਾਂ ਜੋ ਜਿਹੜੇ ਰੂਟ ਬੰਦ ਹੋਈ ਹੋ ਜਾਣਾ, ਕਿਉਂਕਿ ਲੰਮੇ ਰੂਟ। ਸਾਡਾ ਇੱਕ ਨਾ ਜਿਹੜਾ ਬੁਢਲਾਡਾ ਡਿਪੂ ਹੈ ਸਰ, ਇਹ ਇੱਕ ਸਾਈਡ ਤੇ ਹੈ, ਰਤੀਆ ਸਾਈਡ ਤੇ ਹੈ। ਇਹ 'ਚ ਦੂਜੇ ਹੋਰ ਡਿਪੂਆਂ ਦੀ ਬੱਸਾਂ ਨਹੀਂ ਆਉਂਦੀਆਂ, ਸਿਰਫ ਸਾਡੇ ਇਸ ਡਿਪੂਆਂ ਦੀ ਬੱਸਾਂ ਹੀ ਆਉਂਦੀਆਂ ਨੇ। ਇੱਕ ਤਾਂ ਹੁੰਦਾ ਨਾ ਕੋਈ ਵੱਡਾ ਬਰਨਾਲਾ ਡਿਪੂ ਹੈ, ਸੰਗਰੂਰ, ਲੁਧਿਆਣਾ ਹੋਰ ਹੈ, ਉਹਨਾਂ ਦੇ ਵੱਖ-ਵੱਖ ਰੂਟਾਂ ਦੀਆਂ ਹਿਮਾਚਲ 'ਚ ਵੀ ਆ ਜਾਂਦੀਆਂ ਨੇ, ਹਰਿਆਣੇ 'ਚ ਵੀ ਆ ਜਾਂਦੀਆਂ ਨੇ। ਸਾਡੇ ਮੇਰੇ ਡਿਪੂ ਦੇ ਵਿੱਚ, ਬੁਢਲਾਡਾ ਡਿਪੂ ਦੇ ਵਿੱਚ ਸਿਰਫ ਮੇਰੇ ਹੀ ਡਿਪੂ ਦੀ ਬੱਸਾਂ ਹੀ ਚੱਲਦੀਆਂ ਨੇ ਸਰ, ਬਾਹਰ ਡਿਪੂ ਦਾ ਬੱਸ ਨਹੀਂ ਆਉਂਦੀ। ਸੋ ਬੇਨਤੀ ਹੈ ਤੁਹਾਡੇ ਜਰੀਏ ਕਿ ਮੰਤਰੀ ਜੀ ਨੂੰ ਕਿ ਸਾਡੀਆਂ ਬੱਸਾਂ ਸਾਨੂੰ 20 ਦੇ ਕਰੀਬ ਬੱਸਾਂ ਦਿਓ, ਤਾਂ ਜੋ ਅਸੀਂ ਪਿੰਡਾਂ ਦੇ ਰੂਟ ਚਲਾ ਸਕੀਏ। ਇਹ ਕਦੋਂ ਤੱਕ ਇਹ ਦੇ ਦੋਗੇ ਸਰ?
ਜੀ ਮੰਤਰੀ ਜੀ, ਕਦੋਂ ਤੱਕ ਚਲਾ ਦਿਓਗੇ? ਦੋਵਾਂ ਨਾਲ ਨਹੀਂ ਸਰਨਾ।
ਮਾਨਯੋਗ ਸਪੀਕਰ ਸਾਹਿਬ, 83 ਬੱਸਾਂ ਕਿਲੋਮੀਟਰ ਸਕੀਮ ਤੇ ਵੀ ਹਾਇਰ ਕੀਤੀਆਂ ਜਾ ਰਹੀਆਂ। ਅਸੀਂ ਇਹਨਾਂ ਦੀ ਜਿਹੜੀ ਮੰਗ ਆ ਉਹਨੂੰ ਮੁੱਖ ਤੌਰ ਤੇ ਵੇਖਦੇ ਹੋਏ ਪਹਿਲਾਂ ਇਹਨਾਂ ਦੇ ਡਿਪੂ ਦੇ ਜਿੰਨੇ ਰੂਟ ਚੱਲਦੇ ਸੀ ਪਹਿਲਾਂ ਉਹ ਸਾਰੇ ਚਲਾ ਦਾਂਗੇ, ਉਹਦੇ ਬਾਅਦ ਜਿਹੜੇ ਕੋਈ ਹੋਰ ਵੀ ਵਾਇਬਿਲਟੀ ਵੇਖ ਲਾਂਗੇ। ਜਿਹੜੇ 8 ਬੰਦ ਉਹਦੇ ਪਹਿਲ ਦੇ ਆਧਾਰ ਤੇ ਹੀ ਚਲਾ ਦਾਂਗੇ ਜਦੋਂ ਹੀ ਆ ਜਾਂਦੀਆਂ ਬੱਸਾਂ ਜੀ। ਧੰਨਵਾਦ।
ਵਾਹ ਜੀ ਵਾਹ, thank you. Sir Davinderjit Singh Ladi ji, Dhol Sahib.
1489 ਜੀ।
ਸਰਦਾਰ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ।